ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ Kuldeep vlog ਤੇ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਗਜਰੇਲੇ ਦੀ ਬਰਫੀ ਬਣਾਉਣੀ। ਤੇ ਆਹ ਦੇਖੋ ਆਪਾਂ ਬਣਾਈ ਹੈ, ਬਹੁਤ ਹੀ ਟੇਸਟੀ ਬਣੀ ਹੈ ਤੇ ਬਹੁਤ ਹੀ ਸੋਹਣੀ ਲੱਗਦੀ ਹੈ ਇਹ। ਤੇ ਤੁਸੀਂ ਵੀ ਜ਼ਰੂਰ ਇੱਕ ਵਾਰ ਬਣਾਇਓ ਸਾਡੇ ਤਰੀਕੇ ਦੇ ਨਾਲ। ਤੇ ਆਓ ਆਪਾਂ ਤੁਹਾਨੂੰ ਬਣਾਉਣੀ ਦੱਸਦੇ ਹਾਂ ਬਰਫੀ। ਹਾਂਜੀ, ਹੁਣ ਆਪਾਂ ਇੱਥੇ ਆ ਗਾਜਰਾਂ ਲੈ ਲਈਆਂ ਸੀਗੀਆਂ, ਇਹ ਆਪਾਂ ਕੱਦੂਕਸ ਕੀਤੀਆਂ ਤਿੰਨ ਕਿੱਲੋ ਗਾਜਰਾਂ। ਪਹਿਲਾਂ ਆਪਾਂ ਧੋ ਸਮਾਰ ਕੇ ਵਧੀਆ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਸੁਕਾ ਲਿਆ ਸੀ ਤੇ ਫਿਰ ਆਪਾਂ ਕੱਦੂਕਸ ਕਰ ਲਿਆ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲਿਆ ਤਿੰਨ ਤੋਂ ਚਾਰ ਚਮਚੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਪਾਂ ਕੱਦੂਕਸ ਕੀਤੀਆਂ ਗਾਜਰਾਂ ਇਹ ਪਾ ਦਿਆਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਨਾ ਇਹਨਾਂ ਦਾ ਪਾਣੀ ਨਚਾ ਦੇਣਾ ਚੰਗੀ ਤਰ੍ਹਾਂ, ਇਸ ਤਰ੍ਹਾਂ ਹਿਲਾਈ ਜਾਣਾ ਗਾ। ਤੇ ਕਿਉਂਕਿ ਇਹਨਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਗਾ। ਤੇ ਇਸ ਤਰ੍ਹਾਂ ਇਹਨਾਂ ਦਾ ਆਪਾਂ ਸਾਰਾ ਪਾਣੀ ਨਚਾ ਦੇਣਾ ਤੇ ਫਿਰ ਆਪਣੀ ਬਹੁਤ ਵਧੀਆ ਬਰਫੀ ਬਣੂਗੀ। ਹਾਂਜੀ, ਹੁਣ ਆਪਣੇ ਇੱਥੇ ਗਾਜਰਾਂ ਦਾ ਜਮਾਂ ਪਾਣੀ ਸੁੱਕ ਗਿਆ ਦੇਖੋ, ਤੇ ਇਹਨਾਂ ਦੀ ਮਾਤਰਾ ਵੀ ਘੱਟ ਗਈ, ਹੁਣ ਤਾਂ ਥੋੜ੍ਹੀਆਂ ਹੀ ਬਣ ਗਈਆਂ। ਆਹ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ। ਤੇ ਦੁੱਧ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਢਾਈ ਕਿੱਲੋ ਹੈਗਾ, ਦੋ ਤੋਂ ਵੱਧ ਹੈ, ਢਾਈ ਕਿੱਲੋ। ਤੇ ਇਸ ਤਰ੍ਹਾਂ ਸਾਰਾ ਦੁੱਧ ਪਾ ਦੇਣਾ ਆਪਾਂ ਇਹਦੇ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਗਾ। ਤੇ ਇੱਕ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਇਲਾਇਚੀ ਦਾ ਪਾਊਡਰ, ਆਹ ਇਲਾਇਚੀ ਦਾ ਪਾਊਡਰ ਪਾਵਾਂਗੇ ਇਹਦੇ ਵਿੱਚ। ਤੇ ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਗਾ ਇਲਾਇਚੀ ਦੇ ਪਾਊਡਰ ਨਾਲ ਗਾਜਰਾਂ ਦੇ ਵੀ ਗਜਰੇਲੇ ਵਿੱਚ ਪਾਏ ਤੋਂ। ਤੇ ਇਹ ਨਾ ਬਿਲਕੁਲ ਹਲਵਾਈ ਦੀ ਤਰ੍ਹਾਂ ਬਣੂਗਾ। ਤੇ ਇਹਨੂੰ ਹੁਣ ਆਪਾਂ ਵੀ ਐਂ ਪੂਰਾ ਕਾੜ ਲਾਂਗੇ ਦੁੱਧ ਨੂੰ ਵਿੱਚ, ਜਿੰਨਾ ਚਿਰ ਇਹ ਪੂਰਾ ਸੰਘਣਾ ਨਹੀਂ ਹੁੰਦਾ, ਸੁਕਾ ਦੇਣਾ ਦੁੱਧ ਨੂੰ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਜਿਹੀ ਘੱਟ ਅੱਗ ਤੇ ਹੀ ਰਾੜਾਂਗੇ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਇੱਥੇ ਲੈ ਲਈ ਸੀ ਤਿੰਨ ਸੌ ਗ੍ਰਾਮ ਖੰਡ, ਸਾਢੇ ਤਿੰਨ ਸੌ ਗ੍ਰਾਮ ਖੰਡ ਇਹ, ਤੇ ਇੱਕ ਕੱਪ ਆਪਾਂ ਪਾਣੀ ਦਾ ਲਿਆ ਗਾ। ਤੇ ਹੁਣ ਆਪਾਂ ਇਹਦੀ ਬਣਾਵਾਂਗੇ ਚਾਸ਼ਨੀ। ਚਾਸ਼ਨੀ ਆਪਾਂ ਪੂਰੀ ਗਾੜ੍ਹੀ ਬਣਾਉਣੀ ਆ ਤੇ ਫਿਰ ਆਪਾਂ ਬਾਅਦ ਚ ਖੋਏ ਚ ਪਾਵਾਂਗੇ ਤੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਾਂ ਖੰਡ ਪਾ ਲਾਂਗੇ ਸਗਲੇ ਦੇ ਵਿੱਚ। ਤੇ ਪਾਣੀ ਦੇਖੋ ਆਪਾਂ ਜਮਾਂ ਹੀ ਥੋੜ੍ਹਾ ਜਿਹਾ ਪਾਉਣਾ, ਬਸ ਅੱਧਾ ਕੱਪ ਹੀ ਪਾਉਣਾ ਪਾਣੀ ਦਾ। ਤੇ ਹੁਣ ਇਹਨੂੰ ਆਪਾਂ ਚਾਸ਼ਨੀ ਬਣਾ ਲੈਣੀ ਆ। ਆਪਣਾ ਸਗਲਾ ਵੀ ਹਿੱਲ ਗਿਆ। ਚਾਸ਼ਨੀ ਬਣਾ ਲੈਣੀ ਆ ਇਹਨੂੰ ਪੂਰੀ, ਜਦੋਂ ਐ ਗਾੜ੍ਹੀ ਹੋ ਗਈ ਤਾਰ ਤੇ ਤੁਹਾਨੂੰ ਦਿਖਾਵਾਂਗੇ ਉਹਦੀ।
ਹਾਂਜੀ, ਹੁਣ ਆਪਣਾ ਨਾ ਵੇਖੋ ਦੁੱਧ ਜਮਾਂ ਸੁੱਕ ਗਿਆ ਵਿੱਚੋਂ, ਤੇ ਹਜੇ ਵੀ ਭਾਫ ਜੀ ਤੋਂ ਤਾਂ ਬਹੁਤ ਉੱਡੀ ਜਾਂਦੀ ਆ, ਤੇ ਪਰ ਹੈ ਨਹੀਂਗਾ ਹੁਣ ਇੰਨਾ ਜ਼ਿਆਦਾ। ਤੇ ਹੁਣ ਆਪਾਂ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ ਇਹਨੂੰ ਤੇ ਚੰਗੀ ਤਰ੍ਹਾਂ ਸੁਕਾ ਲਾਂਗੇ ਆਪਾਂ, ਤੇ ਉਸ ਤੋਂ ਬਾਅਦ ਫਿਰ ਆਪਾਂ ਚਾਸ਼ਨੀ ਪਾਵਾਂਗੇ। ਆ ਦੇਖੋ, ਹਜੇ ਉੱਡਦੀ ਆ ਭਾਫ ਜੀ, ਥੋੜਾ ਥੋੜਾ ਸੇਕ ਹੋਰ ਲਵਾਵਾਂਗੇ। ਹਾਂਜੀ, ਆ ਚਾਸ਼ਨੀ ਆਪਣੀ ਤਿਆਰ ਹੋ ਗਈ, ਦੇਖੋ ਪੂਰੀ ਸੰਘਣੀ ਹੋ ਗਈ ਇਸ ਤਰ੍ਹਾਂ, ਉਹ ਦੇਖੋ। ਤੇ ਹੁਣ ਆਪਾਂ ਇਹਦੇ ਉਹਦੇ ਵਿੱਚ ਪਾਵਾਂਗੇ ਗਜਰੇਲੇ ਦੇ, ਦਿਖਾਉਣੇ ਤੁਹਾਨੂੰ। ਹਾਂਜੀ, ਹੁਣ ਆਪਣਾ ਦੁੱਧ ਸੁੱਕ ਗਿਆ ਸੀ ਜਮਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਚਾਸ਼ਨੀ। ਤੇ ਇਹ ਆਪਾਂ ਸਾਢੇ ਤਿੰਨ ਸੌ ਗ੍ਰਾਮ ਲਈ ਸੀਗੀ ਖੰਡ, ਤੇ ਤੁਸੀਂ ਜੇ ਮਿੱਠਾ ਵੱਧ ਪਸੰਦ ਕਰਦੇ ਹੋ ਤਾਂ ਵੱਧ ਵੀ ਲੈ ਸਕਦੇ ਹੋ ਉਹਦੇ ਹਿਸਾਬ ਨਾਲ, ਤੇ ਨਹੀਂ ਫਿਰ ਹਿਸਾਬ ਦੇ ਦਾ ਰਹਿ ਜਾਂਦਾ, ਘੱਟ ਵੀ ਪਸੰਦ ਆ ਤਾਂ ਇੰਨਾ ਕੁ ਬਹੁਤ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ, ਤੇ ਥੋੜਾ ਜਿਹਾ ਹੋਰ ਰਾੜਾਂਗੇ, ਇਹਨੂੰ ਸੰਘਣਾ ਕਰਾਂਗੇ, ਕਿਉਂਕਿ ਹੁਣ ਚਾਸ਼ਨੀ ਪੈ ਗਈ। ਹੁਣ ਦੁਬਾਰਾ ਫੇਰ ਆਪਾਂ ਨੂੰ ਇਹਨੂੰ ਪੂਰਾ ਰਾੜ ਕੇ ਸੰਘਣਾ ਕਰਨਾ ਪਊਗਾ, ਤੇ ਫੇਰ ਬਣਾਵਾਂਗੇ ਆਪਾਂ ਬਰਫੀ, ਤੇ ਪੂਰੀ ਵਧੀਆ ਬਣਦੀ ਹੈ। ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਹਲਵਾਈ ਦੀ ਤਰ੍ਹਾਂ ਬਣਦੀ ਹੈ। ਹਾਂਜੀ, ਆਪਣਾ ਬਣ ਕੇ ਤਿਆਰ ਹੋ ਗਿਆ ਖੋਆ ਬਿਲਕੁਲ, ਤੇ ਪੂਰਾ ਕਰੜਾ ਹੋ ਗਿਆ ਇਹ ਗਾਜਰਾਂ। ਤੇ ਹੁਣ ਆਪਾਂ ਇਹਨੂੰ ਥਾਲ ਦੇ ਵਿੱਚ ਇੱਧਰ ਕੱਢ ਕੇ ਘਿਓ ਲਾ ਕੇ ਚੰਗੀ ਤਰ੍ਹਾਂ, ਤੇ ਫਿਰ ਆਪਾਂ ਟਿੱਕੀਆਂ ਬਣਾਉਂਦੇ ਆ ਤੇ ਬਾਅਦ ਵਿੱਚ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਹੁਣ ਆਪਣਾ ਤਿਆਰ ਆ ਇੱਥੇ ਖੋਆ ਬਿਲਕੁਲ। ਤੇ ਆਹ ਦੇਖੋ, ਆਪਾਂ ਥਾਲ ਦੇ ਵਿੱਚ ਜਮਾ ਲਿਆ ਇਸ ਤਰ੍ਹਾਂ, ਤੇ ਉੱਪਰ ਆਪਾਂ ਲਗਾਤਾ ਇਹਦੀ ਡਰਾਈ ਫਰੂਟ ਤੇ ਚਾਂਦੀ ਵਰਕ ਪੇਪਰ। ਇਹਦੇ ਨਾਲ ਬਹੁਤ ਸੋਹਣਾ ਸਜਾਵਟ ਹੋਈ ਹੈ ਚਾਂਦੀ ਵਰਕ ਨਾਲ। ਤੇ ਹੁਣ ਇਹ ਆਪਾਂ ਇੱਕ ਰਾਤ ਲਈ ਐਂ ਹੀ ਰੱਖ ਦਿਆਂਗੇ, ਕਿਉਂਕਿ ਠੰਡ ਆ ਵੀ ਫਰਿੱਜ 'ਚ ਤਾਂ ਲੋੜ ਹੀ ਨਹੀਂ ਹੁੰਦੀ। ਚਲੋ ਗਰਮੀ 'ਚ ਤਾਂ ਐਂ ਹੁੰਦਾ ਫਰਿੱਜ 'ਚ ਰੱਖ ਦਿਆਂਗੇ, ਤੇ ਹੁਣ ਇਹ ਠੰਡ 'ਚ ਰਾਤ ਨੂੰ ਜੰਮ ਜੂਗਾ, ਤੇ ਸੁਬਾਹ ਆਪਾਂ ਤੁਹਾਨੂੰ ਬਰਫੀ ਕੱਟ ਕੇ ਦਿਖਾਵਾਂਗੇ। ਆਹ ਦੇਖੋ, ਬਹੁਤ ਸੋਹਣਾ ਲੱਗ ਰਿਹਾ। ਹਾਂਜੀ, ਲਓ ਆਪਾਂ ਇੱਥੇ ਕੱਟ ਲਈ ਜੀ ਬਰਫੀ ਗਜਰੇਲੇ ਦੀ। ਆਹ ਦੇਖੋ, ਬਹੁਤ ਹੀ ਸੋਹਣੀ ਵਧੀਆ, ਦੇਖੋ ਬਹੁਤ ਸੋਹਣੀ ਵਧੀਆ। ਆਹ ਦੇਖੋ, ਕੁਛ ਮੈਂ ਕੱਟੀ ਜਾਂਦੀ ਸੀ ਰਹਿ ਗਈ ਇੰਨੀ ਕਿ ਮੈਂ ਕਿਹਾ ਚਲੋ ਪੀਸ ਕੱਢ ਕੇ ਕਿਰਾ ਮੈਂ ਵੀਡੀਓ ਬਣਾ ਲਾਂ। ਤੇ ਤੁਸੀਂ ਵੀ ਜ਼ਰੂਰ ਇੱਕ ਵਾਰ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ, ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਵੀ।